ਪੰਜਾਬੀਓ ਤਿਆਰੀਆਂ ਖਿੱਚ ਲਓ, ਠੰਡ ਪੂਰੀ ਕੜਾਕੇ ਦੀ ਪੈਣ ਵਾਲੀ ਆ, ਕਿਉਂਕਿ ਠੰਡ ਤਾਂ ਸ਼ੁਰੂ ਹੋ ਹੀ ਚੁੱਕੀ ਆ Punjab ਦੇ ਵਿੱਚ ਤੇ ਅੱਜ ਮੀਂਹ ਵੀ ਪੈ ਗਿਆ। ਤਾਜ਼ਾ ਜੋ ਤਸਵੀਰਾਂ ਨੇ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਅੱਜ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਦੱਸ ਦਈਏ ਕਿ Punjab ਦੇ ਵਿੱਚ ਲਗਾਤਾਰ ਠੰਡ ਪੈਣੀ ਸ਼ੁਰੂ ਹੋ ਗਈ ਹੈ। ਕਾਫੀ ਤਾਪਮਾਨ ਡਿੱਗ ਜਾਂਦਾ ਹੈ, ਰਾਤ ਦੇ ਸਮੇਂ ਦਾ ਤਾਪਮਾਨ ਇੰਨਾ ਜ਼ਿਆਦਾ ਡਿੱਗ ਜਾਂਦਾ ਹੈ ਕਿ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ ਤੇ ਕੜਾਕੇ ਦੀ ਠੰਡ ਜਿਹੜੀ ਹੁਣ ਹੋਰ ਵਧਣੀ ਸ਼ੁਰੂ ਹੋ ਜਾਵੇਗੀ, ਕਿਉਂਕਿ Punjab ਦੇ ਵਿੱਚ ਹੁਣ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ। Amritsar ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, darbar sahib ਤੋਂ ਵੀ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ darbar sahib ਮੀਂਹ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ ਤੁਸੀਂ ਦੇਖ ਸਕਦੇ ਹੋ। ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ amritsar ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਪੂਰੇ Punjab ਭਰ ਦੇ ਵਿੱਚ ਵੀ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਾਲਾਂਕਿ ਵਿਗਿਆਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਹਾਲੇ ਕੁਝ ਦਿਨਾਂ ਤੱਕ ਕੋਈ ਵੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ Punjab ਦੇ ਵਿੱਚ ਨਹੀਂ ਹੈ ਤੇ ਜੇਕਰ ਮੀਂਹ ਪਵੇਗਾ ਤਾਂ ਠੰਡ ਹੋਰ ਜ਼ਿਆਦਾ ਵਧੇਗੀ। ਸੋ ਉਹੀ ਹੁਣ ਮੀਂਹ ਪੈ ਚੁੱਕਿਆ ਹੈ ਤੇ ਹੁਣ ਠੰਡ ਹੋਰ ਜ਼ਿਆਦਾ ਵਧੇਗੀ ਤੇ ਅੱਗੇ ਵੀ ਜੋ ਮੌਸਮ ਦਾ ਹਾਲ ਹੁੰਦਾ ਹੋਵੇਗਾ ਉਹ ਵੀ ਦੇਖਣਾ ਹੋਵੇਗਾ। ਤੇ ਤਾਜ਼ਾ ਜੋ ਤਸਵੀਰਾਂ amritsar ਤੋਂ ਸਾਹਮਣੇ ਆ ਰਹੀਆਂ ਨੇ, darbar sahib ਦੇ ਵਿੱਚ ਮੀਂਹ ਪੈਂਦਾ ਦੇਖ ਸਕਦੇ ਹੋ। ਸੰਗਤ, ਹਾਲਾਂਕਿ ਸੰਗਤ ਦੀ ਜਿਹੜੀ ਗਿਣਤੀ ਹੈ ਉਸ ਦੇ ਵਿੱਚ ਕੋਈ ਵੀ ਕਮੀ ਨਹੀਂ ਆਈ, ਸੰਗਤ ਮੀਂਹ ਦੇ ਵਿੱਚ ਵੀ ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਹੈ। Amritsar ਸ਼ਹਿਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਹਲਕੀ ਬੂੰਦਾਬਾਂਦੀ ਹੋਈ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਇਸ ਬਾਰਿਸ਼ ਨੇ ਠੰਡ ਦੇ ਵਿੱਚ ਹੋਰ ਇਜ਼ਾਫਾ ਕਰਨ ਦੇ ਵਿੱਚ ਜਿਹੜੀ ਇਹ ਬਾਰਿਸ਼ ਹੈ ਉਹ ਹੋਰ ਮਦਦ ਕਰੇਗੀ ਤੇ ਹੋਰ ਜਿਹੜੀ ਪੰਜਾਬੀਆਂ ਨੂੰ ਹੁਣ ਕੜਾਕੇ ਦੀ ਠੰਡ ਸਤਾਵੇਗੀ। ਸੋ ਆਪਣੀਆਂ ਤਿਆਰੀਆਂ ਖਿੱਚ ਲਓ, ਰਜ਼ਾਈਆਂ ਰਜ਼ੂਈਆਂ ਕੱਢ ਲਓ ਜੇਕਰ ਵਿੱਚ ਪਈਆਂ ਨੇ ਤੇ ਹੋਰ ਵੀ ਜਿਹੜੇ ਪ੍ਰਬੰਧ ਨੇ ਠੰਡ ਤੋਂ ਬਚਣ ਦੇ ਲਈ ਕਰਕੇ ਰੱਖੋ, ਕਿਉਂਕਿ ਹੁਣ ਠੰਡ ਹੈ ਜਿਹੜੀ ਉਹ ਹੋਰ ਵਧਣ ਜਾ ਰਹੀ ਹੈ। ਪੰਜਾਬੀਓ ਤਿਆਰੀਆਂ ਖਿੱਚ ਲਓ, ਠੰਡ ਪੂਰੀ ਕੜਾਕੇ ਦੀ ਪੈਣ ਵਾਲੀ ਆ, ਕਿਉਂਕਿ ਠੰਡ ਤਾਂ ਸ਼ੁਰੂ ਹੋ ਹੀ ਚੁੱਕੀ ਆ Punjab ਦੇ ਵਿੱਚ ਤੇ ਅੱਜ ਮੀਂਹ ਵੀ ਪੈ ਗਿਆ। ਤਾਜ਼ਾ ਜੋ ਤਸਵੀਰਾਂ ਨੇ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਅੱਜ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਦੱਸ ਦਈਏ ਕਿ Punjab ਦੇ ਵਿੱਚ ਲਗਾਤਾਰ ਠੰਡ ਪੈਣੀ ਸ਼ੁਰੂ ਹੋ ਗਈ ਹੈ। ਕਾਫੀ ਤਾਪਮਾਨ ਡਿੱਗ ਜਾਂਦਾ ਹੈ, ਰਾਤ ਦੇ ਸਮੇਂ ਦਾ ਤਾਪਮਾਨ ਇੰਨਾ ਜ਼ਿਆਦਾ ਡਿੱਗ ਜਾਂਦਾ ਹੈ ਕਿ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ ਤੇ ਕੜਾਕੇ ਦੀ ਠੰਡ ਜਿਹੜੀ ਹੁਣ ਹੋਰ ਵਧਣੀ ਸ਼ੁਰੂ ਹੋ ਜਾਵੇਗੀ, ਕਿਉਂਕਿ Punjab ਦੇ ਵਿੱਚ ਹੁਣ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ। Amritsar ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, darbar sahib ਤੋਂ ਵੀ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ darbar sahib ਮੀਂਹ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ ਤੁਸੀਂ ਦੇਖ ਸਕਦੇ ਹੋ। ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ amritsar ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਪੂਰੇ Punjab ਭਰ ਦੇ ਵਿੱਚ ਵੀ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਾਲਾਂਕਿ ਵਿਗਿਆਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਹਾਲੇ ਕੁਝ ਦਿਨਾਂ ਤੱਕ ਕੋਈ ਵੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ Punjab ਦੇ ਵਿੱਚ ਨਹੀਂ ਹੈ ਤੇ ਜੇਕਰ ਮੀਂਹ ਪਵੇਗਾ ਤਾਂ ਠੰਡ ਹੋਰ ਜ਼ਿਆਦਾ ਵਧੇਗੀ। ਸੋ ਉਹੀ ਹੁਣ ਮੀਂਹ ਪੈ ਚੁੱਕਿਆ ਹੈ ਤੇ ਹੁਣ ਠੰਡ ਹੋਰ ਜ਼ਿਆਦਾ ਵਧੇਗੀ ਤੇ ਅੱਗੇ ਵੀ ਜੋ ਮੌਸਮ ਦਾ ਹਾਲ ਹੁੰਦਾ ਹੋਵੇਗਾ ਉਹ ਵੀ ਦੇਖਣਾ ਹੋਵੇਗਾ। ਤੇ ਤਾਜ਼ਾ ਜੋ ਤਸਵੀਰਾਂ amritsar ਤੋਂ ਸਾਹਮਣੇ ਆ ਰਹੀਆਂ ਨੇ, darbar sahib ਦੇ ਵਿੱਚ ਮੀਂਹ ਪੈਂਦਾ ਦੇਖ ਸਕਦੇ ਹੋ। ਸੰਗਤ, ਹਾਲਾਂਕਿ ਸੰਗਤ ਦੀ ਜਿਹੜੀ ਗਿਣਤੀ ਹੈ ਉਸ ਦੇ ਵਿੱਚ ਕੋਈ ਵੀ ਕਮੀ ਨਹੀਂ ਆਈ। ਸੰਗਤ ਮੀਂਹ ਦੇ ਵਿੱਚ ਵੀ ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਸ਼ਹਿਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਹਲਕੀ ਬੂੰਦਾਬਾਂਦੀ ਹੋਈ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਇਸ ਬਾਰਿਸ਼ ਨੇ ਠੰਡ ਦੇ ਵਿੱਚ ਹੋਰ ਇਜ਼ਾਫਾ ਕਰਨ ਦੇ ਵਿੱਚ ਜਿਹੜੀ ਇਹ ਬਾਰਿਸ਼ ਹੈ ਉਹ ਹੋਰ ਮਦਦ ਕਰੇਗੀ ਤੇ ਹੋਰ ਜਿਹੜੀ ਪੰਜਾਬੀਆਂ ਨੂੰ ਹੁਣ ਕੜਾਕੇ ਦੀ ਠੰਡ ਸਤਾਵੇਗੀ। ਸੋ ਆਪਣੀਆਂ ਤਿਆਰੀਆਂ ਖਿੱਚ ਲਓ, ਰਜ਼ਾਈਆਂ ਰਜ਼ੂਈਆਂ ਕੱਢ ਲਓ ਜੇਕਰ ਵਿੱਚ ਪਈਆਂ ਨੇ, ਤੇ ਹੋਰ ਵੀ ਜਿਹੜੇ ਪ੍ਰਬੰਧ ਨੇ ਠੰਡ ਤੋਂ ਬਚਣ ਦੇ ਲਈ ਕਰਕੇ ਰੱਖੋ, ਕਿਉਂਕਿ ਹੁਣ ਠੰਡ ਹੈ ਜਿਹੜੀ ਉਹ ਹੋਰ ਵਧਣ ਜਾ ਰਹੀ ਹੈ। ਪੰਜਾਬੀਓ ਤਿਆਰੀਆਂ ਖਿੱਚ ਲਓ, ਠੰਡ ਪੂਰੀ ਕੜਾਕੇ ਦੀ ਪੈਣ ਵਾਲੀ ਆ, ਕਿਉਂਕਿ ਠੰਡ ਤਾਂ ਸ਼ੁਰੂ ਹੋ ਹੀ ਚੁੱਕੀ ਆ ਪੰਜਾਬ ਦੇ ਵਿੱਚ ਤੇ ਅੱਜ ਮੀਂਹ ਵੀ ਪੈ ਗਿਆ। ਤਾਜ਼ਾ ਜੋ ਤਸਵੀਰਾਂ ਨੇ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅੱਜ ਬਾਰਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਠੰਡ ਪੈਣੀ ਸ਼ੁਰੂ ਹੋ ਗਈ ਹੈ। ਕਾਫੀ ਤਾਪਮਾਨ ਡਿੱਗ ਜਾਂਦਾ ਹੈ, ਰਾਤ ਦੇ ਸਮੇਂ ਦਾ ਤਾਪਮਾਨ ਇੰਨਾ ਜ਼ਿਆਦਾ ਡਿੱਗ ਜਾਂਦਾ ਹੈ ਕਿ ਧੁੰਦ ਵੀ ਪੈਣੀ ਸ਼ੁਰੂ ਹੋ ਗਈ ਹੈ ਤੇ ਕੜਾਕੇ ਦੀ ਠੰਡ ਜਿਹੜੀ ਹੁਣ ਹੋਰ ਵਧਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਪੰਜਾਬ ਦੇ ਵਿੱਚ ਹੁਣ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ। ਅੰਮ੍ਰਿਤਸਰ ਤੋਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, darbar sahib ਤੋਂ ਵੀ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ darbar sahib ਮੀਂਹ ਦੇ ਵਿੱਚ ਕਿੰਨਾ ਸੋਹਣਾ ਲੱਗ ਰਿਹਾ ਤੁਸੀਂ ਦੇਖ ਸਕਦੇ ਹੋ। ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ ਅੰਮ੍ਰਿਤਸਰ ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਵੀ ਜਿਹੜੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹਾਲਾਂਕਿ ਵਿਗਿਆਨੀਆਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਹਾਲੇ ਕੁਝ ਦਿਨਾਂ ਤੱਕ ਕੋਈ ਵੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ ਨਹੀਂ ਹੈ ਤੇ ਜੇਕਰ ਮੀਂਹ ਪਵੇਗਾ ਤਾਂ ਠੰਡ ਹੋਰ ਜ਼ਿਆਦਾ ਵਧੇਗੀ। ਸੋ ਉਹੀ ਹੁਣ ਮੀਂਹ ਪੈ ਚੁੱਕਿਆ ਹੈ ਤੇ ਹੁਣ ਠੰਡ ਹੋਰ ਜ਼ਿਆਦਾ ਵਧੇਗੀ ਤੇ ਅੱਗੇ ਵੀ ਜੋ ਮੌਸਮ ਦਾ ਹਾਲ ਹੁੰਦਾ ਹੋਵੇਗਾ ਉਹ ਵੀ ਦੇਖਣਾ ਹੋਵੇਗਾ। ਤੇ ਤਾਜ਼ਾ ਜੋ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ, darbar sahib ਦੇ ਵਿੱਚ ਮੀਂਹ ਪੈਂਦਾ ਦੇਖ ਸਕਦੇ ਹੋ। ਸੰਗਤ, ਹਾਲਾਂਕਿ ਸੰਗਤ ਦੀ ਜਿਹੜੀ ਗਿਣਤੀ ਹੈ ਉਸ ਦੇ ਵਿੱਚ ਕੋਈ ਵੀ ਕਮੀ ਨਹੀਂ ਆਈ। ਸੰਗਤ ਮੀਂਹ ਦੇ ਵਿੱਚ ਵੀ ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਸ਼ਹਿਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਹਲਕੀ ਬੂੰਦਾਬਾਂਦੀ ਹੋਈ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਇਸ ਬਾਰਿਸ਼ ਨੇ ਠੰਡ ਦੇ ਵਿੱਚ ਹੋਰ ਇਜ਼ਾਫਾ ਕਰਨ ਦੇ ਵਿੱਚ ਜਿਹੜੀ ਇਹ ਬਾਰਿਸ਼ ਹੈ ਉਹ ਹੋਰ ਮਦਦ ਕਰੇਗੀ ਤੇ ਹੋਰ ਜਿਹੜੀ ਪੰਜਾਬੀਆਂ ਨੂੰ ਹੁਣ ਕੜਾਕੇ ਦੀ ਠੰਡ ਸਤਾਵੇਗੀ। ਸੋ ਆਪਣੀਆਂ ਤਿਆਰੀਆਂ ਖਿੱਚ ਲਓ, ਰਜ਼ਾਈਆਂ ਰਜ਼ੂਈਆਂ ਕੱਢ ਲਓ ਜੇਕਰ ਵਿੱਚ ਪਈਆਂ ਨੇ, ਤੇ ਹੋਰ ਵੀ ਜਿਹੜੇ ਪ੍ਰਬੰਧ ਨੇ ਠੰਡ ਤੋਂ ਬਚਣ ਦੇ ਲਈ ਕਰਕੇ ਰੱਖੋ, ਕਿਉਂਕਿ ਹੁਣ ਠੰਡ ਹੈ ਜਿਹੜੀ ਉਹ ਹੋਰ ਵਧਣ ਜਾ ਰਹੀ ਹੈ।